ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਤੇ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਤੁਸੀਂ ਉਡੀਕਦੇ ਹੋਵੋਗੇ ਤੇ ਹਾਜ਼ਰ ਹਾਂ ਤੁਹਾਡੀ ਕਚਹਿਰੀ 'ਚ ਗੀਤ ਲੈ ਕੇ ਤੁਹਾਡੇ ਲਈ ਬਹੁਤ ਪਿਆਰਾ ਜਿਹਾ ਤੇ ਸਿਹਤ ਸੰਬੰਧੀ ਨੁਕਤਾ ਲੈ ਕੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਇਹੋ ਕਾਮਨਾ ਕਰਦੀ ਹਾਂ। ਤੁਹਾਨੂੰ ਤੰਦਰੁਸਤ ਰੱਖਣ ਵਾਸਤੇ ਨੁਕਤੇ ਨਵੇਂ ਨਵੇਂ ਲੱਭਦੀ ਹਾਂ ਤੇ ਮਹਾਂਪੁਰਸ਼ਾਂ ਦੇ ਦੱਸੇ ਨੁਕਤੇ ਦੱਸਦੀ ਹਾਂ। ਹੁਣ ਤਾਂ ਇੱਕ ਅੱਜ ਵੈਦ ਨੇ ਦੱਸਿਆ ਤੇ ਵੀ ਜੇ ਅਚਾਨਕ ਕਿਸੇ ਸੱਟ ਵੱਜੇ, ਖੂਨ ਨਿਕਲਣ ਲੱਗ ਜੇ ਤੇ ਉਹ ਕਿਵੇਂ ਬੰਦ ਕਰਨਾ ਹੈ। ਤੇ ਇੱਕ ਮੈਂ ਭੈਣ ਨੇ ਪੁੱਛਿਆ ਮੈਨੂੰ ਤਰਨ ਤਾਰਨ ਤੋਂ, ਉਹ ਕਹਿੰਦੇ ਵੀ ਪੁਰਾਣੀ ਖਾਂਸੀ ਹੈਗੀ, ਟੀਬੀ ਵੀ ਨਾਲ ਹੈ। ਮੈਂ ਕਿਹਾ ਵੀ ਟੀਬੀ ਦਾ ਤਾਂ ਮੈਨੂੰ ਪਤਾ ਨਹੀਂ, ਕਹਿੰਦੀ ਟੀਬੀ ਤਾਂ ਹੁਣ ਠੀਕ ਆ, ਖੰਘ ਨਹੀਂ ਬੰਦ ਹੁੰਦੀ। ਤੇ ਜੇ ਮੈਂ ਸੁੱਕੀ ਆ ਤਾਂ ਦੱਸ ਦਿਓ, ਸੁੱਕੀ ਦਾ ਤਾਂ ਕੱਲ੍ਹ ਮੈਂ ਨੁਕਤਾ ਪਾਤਾ। ਅੱਜ ਉਹ ਕਹਿੰਦੇ ਵੀ ਬਲਗਮ ਵਾਲੀ ਖਾਂਸੀ ਆ, ਉਹ ਨੁਕਤਾ ਵੀ ਅੱਜ ਮੈਂ ਤੁਹਾਨੂੰ ਦੱਸੂਗੀ, ਹੈ ਨਾ, ਤੇ ਕਰਕੇ ਦੇਖਿਓ। ਤੇ ਲਓ ਹੁਣ ਬਹੁਤ ਹੀ ਪਿਆਰਾ ਜਿਹਾ ਗੀਤ, ਤੇ ਪਹਿਲਾਂ ਤੁਸੀਂ ਸ਼ਾਇਦ ਇਹ ਕਦੇ ਨਹੀਂ ਸੁਣਿਆ ਹੋਣਾ, ਪੱਕਾ ਹੀ ਪਤਾ ਮੈਨੂੰ ਨਹੀਂ ਸੁਣਿਆ ਹੋਣਾ, ਤੇ ਅੱਜ ਤੁਹਾਨੂੰ ਮੈਂ ਸੁਣਾ ਕੇ ਰਹੂੰਗੀ। ਤੇ ਲੈ ਮਾਣੋ ਮੇਰੇ ਇਸ ਗੀਤ ਦਾ ਆਨੰਦ। ਉਹ ਇੱਕ ਮੁਟਿਆਰ ਮਹਿੰਦੀ ਨਾਲ ਗੱਲਾਂ ਕਰਦੀ ਹੈ। ਉਹ ਕੀ ਕਹਿੰਦੀ ਹੈ ਮਹਿੰਦੀ ਨੂੰ, ਤੇ ਕਹਿੰਦੀ ਤੈਨੂੰ ਲਾ ਦਾ ਪਹਿਲਾਂ ਬੀਜਣ ਵਾਲੀ ਕਹਿੰਦੀ ਹੈ, ਪਰ ਕਹਿੰਦੀ ਮੇਰੇ ਘਰ ਵਾਲਾ ਇੱਥੇ ਹੈ ਨਹੀਂ, ਉਹ ਤਾਂ ਲਾਹੌਰ ਬੈਠਾ ਹੈ ਨਾ। ਤੇ ਲਓ ਇਸ ਗੀਤ 'ਚ ਮਾਣੋ ਇਸ ਗੀਤ ਦਾ ਆਨੰਦ। ਉਹ ਭੈਣ ਕੀ ਕਹਿੰਦੀ ਹੈ ਮਹਿੰਦੀ ਨੂੰ, ਮਹਿੰਦੀ ਨਾਲ ਗੱਲਾਂ ਕਰਦੀ ਹੈ, ਹੈਨਾ। ਲੈ ਸੁਣੋ ਫਿਰ, ਲੰਬੀ ਹੇਕ ਵਾਲਾ ਹੀ ਗੀਤ ਹੈ। ਮਹਿੰਦੀ ਦਿਆ ਬੂਟਿਆ ਵੇ, ਤੈਨੂੰ ਲਾ ਦੇਵਾਂ ਵੇ ਲਵਾ ਦੇਵਾਂ, ਵੇ ਲਵਾ ਦੇਵਾਂ, ਮੇਰਾ ਲਾਉਣੇ ਵਾਲਾ ਜਾਨੀ ਘਰ ਨਹੀਂ, ਘਰ ਨਹੀਂ, ਵੇ ਲਾਹੌਰ ਡੇਰੇ। ਮਹਿੰਦੀ ਦਿਆ ਬੂਟਿਆ ਵੇ, ਤੈਨੂੰ ਗੁੱਡ ਦੇਵਾਂ ਵੇ ਗੁੱਡਾ ਦੇਵਾਂ, ਵੇ ਗੁੱਡਾ ਦੇਵਾਂ, ਪਾਣੀ ਲਾਉਣ ਵਾਲਾ ਜਾਨੀ ਘਰ ਨਹੀਂ, ਘਰ ਨਹੀਂ ਵੇ ਲਾਹੌਰ ਡੇਰੇ। ਰਗੜੀ ਮਹਿੰਦੀਏ ਨੀ ਤੈਨੂੰ ਲਾਲ ਮਾਨੀ ਲਵਾ ਦੇਵਾਂ, ਨੀ ਲਵਾ ਦੇਵਾਂ। ਨਾਜ਼ੁਕ ਹੱਥਾਂ ਨੂੰ ਖੂਬ ਸਜਾ ਲਵਾਂ, ਨੀ ਸਜਾ ਲਵਾਂ। ਲਾਉਣੇ ਵਾਲਾ ਜਾਨੀ ਮੇਰਾ ਘਰ ਨਹੀਂ, ਘਰ ਨਹੀਂ ਨੀ ਲਾਹੌਰ ਡੇਰੇ। ਰਗੜੀ ਮਹਿੰਦੀਏ ਨੀ ਤੇਰਾ ਰੰਗ ਸੂਹਾ, ਨੀ ਤੇਰਾ ਸ਼ਗਨ ਪੂਰਾ, ਨੀ ਤੇਰਾ ਸ਼ਗਨ ਪੂਰਾ। ਸ਼ਗਨ ਕਰਨੇ ਵਾਲਾ ਨੀ ਕਰਾਉਣ ਵਾਲਾ, ਨੀ ਕਰਾਉਣ ਵਾਲਾ ਜਾਨੀ ਘਰ ਨਹੀਂ, ਘਰ ਨਹੀਂ ਨੀ ਲਾਹੌਰ ਡੇਰੇ। ਲਾਲ ਮਹਿੰਦੀਏ ਨੀ ਸ਼ਗਨਾਂ ਵਾਲੀਏ ਨੀ ਸਦਾ ਹੱਸਦੀ ਰਹੀਂ ਨੀ ਹਸਾਉਂਦੀ ਰਹੀਂ, ਨੀ ਗਾਉਂਦੀ ਰਹੀ, ਗੀਤ ਸ਼ਗਨਾਂ ਦੇ ਗਾਉਂਦੀ ਰਹੀ ਘਰ ਮੇਰੇ। ਲਓ ਜੀ, ਮਹਿੰਦੀ ਦਾ ਗੀਤ ਹੋਇਆ ਪੂਰਾ। ਤੇ ਦੱਸਿਓ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ। ਸ਼ਗਨਾਂ ਵਾਲੀ ਮਹਿੰਦੀ ਸਭ ਦੇ ਘਰੇ ਆਉਂਦੀ ਰਹੇ, ਪਰਮਾਤਮਾ ਸਭ ਦੇ ਹੱਥਾਂ ਨੂੰ ਲਾਉਂਦੀ ਰਹੇ, ਹੈ ਨਾ। ਤੇ ਮਹਿੰਦੀ ਦਾ ਸ਼ਗਨ ਬਹੁਤ ਅਸੀਂ ਗਿਣਦੇ ਹਾਂ ਸਾਰੇ ਲੋਕ ਹੀ ਆਪਾਂ, ਹੈ ਨਾ, ਹਰ ਗੱਲ 'ਤੇ ਮਹਿੰਦੀ, ਹੈ ਨਾ। ਤੇ ਲੋ ਨਾਲ ਇਹ ਠੰਡਕ ਦਿੰਦੀ ਹੈ ਸਰੀਰ ਨੂੰ, ਮਹਿੰਦੀ ਦੇ ਗੁਣ ਬਹੁਤ ਨੇ ਤੇ ਸ਼ਗਨ ਵੀ ਕਰਾਉਂਦੀ ਹੈ। ਤੇ ਲਓ ਤੁਸੀਂ ਹੁਣ ਨੁਕਤੇ ਵੱਲ ਆ ਜਾਓ, ਹੈ ਨਾ। ਤੇ ਉਹ ਮੈਂ ਤੁਹਾਨੂੰ ਦੱਸਿਆ ਵੀ ਇੱਕ ਭੈਣ ਨੇ ਪੁੱਛਿਆ ਸੀ ਵੀ ਮੈਨੂੰ ਖਾਂਸੀ, ਸੁੱਕੀ ਖਾਂਸੀ ਵਾਲੀ ਤਾਂ ਮੈਂ ਕੱਲ੍ਹ ਤੁਹਾਨੂੰ ਦੱਸੀ ਸੀ, ਦੁਬਾਰਾ ਰਿਪੀਟ ਕਰ ਦਿੰਦੀ ਹਾਂ। ਜਿਹਨੂੰ ਕਿਤੇ ਨੂੰ ਕਿਸੇ ਨੂੰ ਸੁੱਕੀ ਖਾਂਸੀ ਹੈ ਨਾ, ਉਹ ਹਲਦੀ ਲੈ ਕੇ ਅੱਧਾ ਕੁ ਚਮਚਾ, ਅੱਧੇ ਤੋਂ ਵੀ ਥੋੜ੍ਹਾ ਲੈ ਲਓ ਚਾਹੇ, ਜਾੜ ਥੱਲੇ ਇੱਕ ਪਾਸੇ ਨੱਪ ਲਓ। ਫਿਰ ਉਹ ਚਾਹੇ ਅੱਧਾ ਘੰਟਾ ਲੱਗ ਜਾਏ, ਉਹਨੂੰ ਚੂਸਦੇ ਰਹੋ। ਉਹ ਆਪਣੇ ਉਹਦੇ ਨਾਲ ਲਾਰ ਨਾਲ ਲੱਗ ਕੇ ਨਾ ਹਲਦੀ ਵਾਲੀ ਗਲੇ 'ਚ ਜਾਈ ਜਾਊ, ਫਿਰ ਤੇ ਖੰਘ ਛਿੜਨ ਨਹੀਂ ਦੇਊਗੀ। ਜੇ ਮਤਲਬ ਘੰਟੇ ਦੋ ਘੰਟੇ ਨੂੰ ਫੇਰ ਛਿੜ ਪਈ, ਫੇਰ ਇਹੀ ਕੰਮ ਕਰੋ। ਇਹ ਪੰਜ ਚਾਰ ਵਾਰੀ ਤੁਸੀਂ ਉਹ ਲਾਓਗੇ ਨਾ, ਜਦੋਂ ਹਲਦੀ ਦੱਬ ਕੇ ਰੱਖੋਗੇ ਤੇ ਸੁੱਕੀ ਖਾਂਸੀ ਸਦਾ ਵਾਸਤੇ ਖਤਮ ਹੋ ਜਾਊ, ਫਿਰ ਨਹੀਂ ਹੋਣੀ, ਔਖੇ ਨਹੀਂ ਹੋਵੋਗੇ। ਤੇ ਇਹ ਤੁਸੀਂ ਜ਼ਰੂਰ ਇਹ ਉਪਾਅ ਕਰਕੇ ਦੇਖਿਓ। ਤੇ ਬਾਕੀ ਪਰਮਾਤਮਾ ਦੇ ਹਰ ਚੀਜ਼ ਤਾਂ ਹੈ ਪਰਮਾਤਮਾ ਦੇ ਹੱਥ। ਖਬਰਾਂ ਨੁਕਤਾ ਤਾਂ ਹੀ ਫਿਰ ਤੁਹਾਨੂੰ ਮੇਰੇ ਨਾਲ ਗੱਲ ਕਰਾਈ ਹੈ, ਤੁਹਾਡਾ ਰੋਗ ਇਹ ਖਾਂਸੀ ਖਤਮ ਕਰਨੀ ਹੈ, ਨਾ, ਜ਼ਰੂਰ ਹੋ ਜੂਗੀ। ਤੇ ਹੁਣ ਤੁਸੀਂ ਕਹਿੰਦੇ ਵੀ ਬਲਗਮ ਵਾਲੀ ਖਾਂਸੀ, ਉਹਦੇ ਨਾਲ ਦੇਖੋ ਸਰਦੀ 'ਚ ਤਾਂ ਆਮ ਹੀ ਹੋ ਜਾਂਦੀ ਹੈ, ਸਰੀਰ ਜਕੜਨ ਲੱਗ ਜਾਂਦਾ ਹੈ ਨਾ, ਛਾਤੀ ਐਂ ਭਾਰੀ ਹੋ ਜਾਂਦੀ ਹੈ, ਸਾਹ ਨਹੀਂ ਆਉਂਦਾ, ਨੱਕ ਬੰਦ ਹੋ ਜਾਂਦਾ ਤੇ ਫਿਰ ਤੰਗ ਹੁੰਦੇ ਹੋ, ਹੈ ਨਾ। ਤੇ ਜਦੋਂ ਬਲਗਮ ਛਾਤੀ 'ਚ ਉਹ ਜੰਮ ਜਾਂਦੀ ਹੈ ਤੇ ਨਾਲੇ ਉਹ ਅੰਦਰੋਂ ਫਿਰ ਉਹ ਇਹੋ ਜਿਹੀ ਆਵਾਜ਼ ਆਉਣ ਲੱਗਦੀ, ਛਾਤੀ ਬੋਲਣ ਲੱਗ ਜਾਂਦੀ ਹੈ ਨਾ, ਤੇ ਬੰਦਾ ਔਖਾ ਹੁੰਦਾ। ਉਹਦੇ ਵਾਸਤੇ ਤੁਸੀਂ ਕੀ ਕਰਨਾ ਵੀ ਇੱਕ ਤਾਂ ਅਦਰਕ, ਠੀਕ ਹੈ, ਨੋਟ ਕਰ ਲਓ ਚਾਰ ਚੀਜ਼ਾਂ: ਅਦਰਕ, ਸ਼ਹਿਦ, ਕਾਲਾ ਲੂਣ, ਕਾਲੀ ਮਿਰਚ। ਕੀ ਕਰਨਾ, ਸ਼ਹਿਦ ਦਾ ਤਾਂ ਸੌਰੀ, ਆਪਣਾ ਅਦਰਕ ਦਾ ਰਸ ਕੱਢਣਾ। ਕਿਵੇਂ ਕੱਢੋਗੇ? ਆਪਣੇ ਕੋਲ ਕੱਦੂਕਸ ਨਹੀਂ ਹੁੰਦਾ ਜਿਹੜਾ ਬਰੀਕ ਉਹ ਜਗ੍ਹਾ ਜਿਹੀ ਬਣੀ ਹੋਈ ਆ, ਉਹਦੇ ਨੂੰ ਕੱਦੂਕਸ ਕਰ ਲਓ। ਕੱਦੂਕਸ ਕਰਕੇ ਫਿਰ ਤੁਸੀਂ ਉਹਨੂੰ ਉਹ 'ਚ ਪਾ ਲਓ ਕਿਸੇ ਭਾਂਡੇ 'ਚ, ਉਹਦੇ ਨਾਲ ਨਾਪੋ, ਚਮਚੇ ਨਾਲ ਹੱਥ ਨਾਲ ਨੱਪ ਕੇ, ਤੇ ਉਹਦਾ ਰਸ ਛਾਲਣੀ ਰੱਖ ਲਓ, ਛਾਲਣੀ 'ਚ ਪਾ ਕੇ ਨੱਪ ਲਓ ਉਹਨੂੰ, ਤਾਂ ਉਹ ਰਸ ਨਿਕਲ ਆਊਗਾ, ਹੈ ਨਾ। 2-3 ਚਮਚੇ ਰਸ ਦੇ ਕੱਢ ਲਏ ਤੁਸੀਂ ਅਦਰਕ ਦੇ, ਤੇ ਫਿਰ ਉਹਦੇ ਵਿੱਚ 2 ਚਮਚੇ ਸ਼ਹਿਦ ਦੇ ਪਾ ਲਏ। ਕਾਲਾ ਲੂਣ ਤੇ ਉਹ 1/3 ਚਮਚ ਇੰਨਾ ਕੀ ਪਾਉਣਾ। ਸੇਂਧਾ ਨਮਕ ਨਹੀਂ ਇਹਦੇ ਵਿੱਚ ਪਾਉਣਾ, ਕਾਲਾ ਹੀ ਪਾਉਣਾ, ਸਮਝ ਗਏ ਨਾ? ਕਈ ਆਪਾਂ ਕਹਿੰਦੇ ਵੀ ਸੇਂਧਾ ਨਮਕ, ਉਹਦੇ ਬਹੁਤ ਗੁਣ ਨੇ, ਪਰ ਕਾਲੇ ਨੂਣ ਦੇ ਆਪਦੇ ਗੁਣ ਨੇ। ਇਹ ਤੁਸੀਂ ਕਾਲਾ ਨਮਕ ਹੀ ਪਾਉਣਾ ਹੈ ਨਾ, ਚੌਥਾ ਹਿੱਸਾ ਚਮਚੇ ਦਾ। ਤੇ ਭਰ ਕੇ ਚਮਚਾ ਕਹਿੰਦੇ ਹਾਂ, ਫਿਰ ਅੱਧਾ ਕਹਿੰਦੇ ਹਾਂ, ਫਿਰ ਹੈ ਨਾ ਚੌਥਾ ਹਿੱਸਾ ਪਾਉਣਾ, ਪਾ ਲਿਆ। ਤੇ ਤੀਜਾ ਹਿੱਸਾ, ਚੌਥਾ ਨਹੀਂ, ਤੀਜਾ ਹਿੱਸਾ ਚਮਚੇ ਦਾ ਪਾਉਣਾ। ਤੇ ਫਿਰ ਕਾਲੀ ਮਿਰਚ 8-10 ਨਗ, ਇਹਨੂੰ ਵੀ ਰਗੜ ਲਓ, ਪਾਊਡਰ ਬਣਾ ਲਓ। ਇਹ ਚਾਰਾਂ ਨੂੰ ਮਿਕਸ ਕਰ ਲਓ, ਕਰ ਲਿਆ ਮਿਕਸ। ਫਿਰ ਤੁਸੀਂ ਜੇ ਤਾਂ ਕੋਈ ਵੱਡਾ ਬੰਦਾ ਹੈ, ਉਹਨੂੰ ਤਾਂ ਇੱਕ ਚਮਚਾ ਪੂਰਾ ਦੇਣਾ ਇਹ ਜਿਹੜਾ ਮਿਕਸਚਰ ਆਪਾਂ ਬਣਾਇਆ ਹੈ ਨਾ। ਜੇ 15 ਸਾਲ ਤੋਂ ਘੱਟ ਹੈ ਬੱਚਾ, ਤਾਂ ਉਹਨੂੰ ਦੇਣਾ ਤੁਸੀਂ ਚੌਥਾ ਹਿੱਸਾ ਚਮਚੇ ਦਾ। ਤੇ ਜਿਹੜਾ 8 ਸਾਲ ਤੋਂ ਛੋਟਾ ਹੈ, ਉਹਨੂੰ ਤੁਸੀਂ ਅੰਦਾਜ਼ੇ ਨਾਲ ਫਿਰ ਵੀ ਚਟਾ ਦਿਓ ਚਮਚੇ ਦਾ ਛੇਵਾਂ ਸੱਤਵਾਂ ਹਿੱਸਾ, ਕਿੰਨਾ ਕੁ ਤੁਹਾਨੂੰ ਪਤਾ, ਮਾੜਾ ਜਿਹਾ ਚੁਟਕੀ ਹੋਈ ਹੋਊ ਨਾ, ਉਹਨੂੰ ਉਹ ਚਟਾਓ ਦਿਨ 'ਚ ਦੋ ਤਿੰਨ ਵਾਰੀ। ਜੇ ਜਿਹੜੇ ਸਿਆਣੇ ਨੇ ਦੋ ਤਿੰਨ ਵਾਰੀ ਚਮਚਾ ਲੈਣਾ, ਤੇ ਉਹ ਤੀਜਾ ਹਿੱਸਾ ਉਹਨੇ ਲੈਣਾ, ਚੌਥਾ ਹਿੱਸਾ ਜਿਹੜਾ 15 ਸਾਲ ਦਾ, ਠੀਕ ਹੈ? ਸਮਝ ਗਏ ਨਾ ਹੁਣ ਤਾਂ? ਜੇ ਸਿਆਣੇ ਬੰਦੇ ਨੇ ਤਾਂ ਲੈਣਾ ਹੈਗਾ ਜਿਹੜਾ 15 ਸਾਲ ਤੋਂ ਉੱਤੇ ਆ, ਉਹਨਾਂ ਦਾ ਇੱਕ ਚਮਚਾ ਦਿਨ 'ਚ ਦੋ ਤਿੰਨ ਵਾਰੀ ਲੈ ਸਕਦਾ, ਠੀਕ ਹੈ ਨਾ? ਤੇ ਜਿਹੜਾ 15 ਸਾਲ ਤੋਂ ਘੱਟ ਹੈ ਤੇ ਉਹਨੇ ਚੌਥਾ ਹਿੱਸਾ ਚਮਚੇ ਦਾ, ਠੀਕ ਹੈ? ਤੇ ਜਿਹੜਾ 8 ਸਾਲ ਤੋਂ ਘੱਟ ਹੈ, ਉਹਨੂੰ ਫਿਰ ਉਹ ਚੁੰਡੀ ਹੋਈ ਦੱਸਿਆ ਤੁਹਾਨੂੰ ਹੈ ਨਾ, ਥੋੜ੍ਹੇ ਅੰਦਾਜ਼ੇ ਨਾਲ ਦੋ ਵਾਰੀ ਉਸ ਬੱਚੇ ਨੂੰ ਦੇ ਦੇ। ਇਹ ਲੈਟਰਨ ਦੇ ਰਸਤੇ, ਨੱਕ ਦੇ ਰਸਤੇ ਤੁਹਾਡੀ ਬਲਗਮ ਬਾਹਰ ਨਿਕਲ। ਬਾਕੀ ਕਰਕੇ ਦੇਖੋ ਫਿਰ। ਮੈਂ ਪਰਮਾਤਮਾ ਤਾਂ ਜ਼ਰੂਰ ਕਹਿੰਦੀ ਹਾਂ ਵੀ ਉਹਨੇ ਕਰਨਾ ਹੈ ਨਾ, ਆਪਾਂ ਤਾਂ ਕਰਕੇ ਦੇਖਣਾ। ਪਰਮਾਤਮਾ ਭਲੀ ਕਰੂ ਤੇ ਤੁਹਾਡੀ ਖੰਘ ਜੰਮ ਹੋਈ ਸਾਰੀ ਬਾਹਰ ਨਿਕਲ। ਤੇ ਲਓ, ਇਹ ਦੋਹੇ ਨੁਕਤੇ ਤੁਹਾਨੂੰ ਦੱਸਤੇ ਤੇ ਮਾਣੋ ਇਹਨਾਂ ਨੁਕਤਿਆਂ ਦਾ ਆਨੰਦ। ਆਪੇ ਆਨੰਦ ਆ ਜਦੋਂ ਆਰਾਮ ਆ ਗਿਆ। ਪਰਮਾਤਮਾ ਭਲੀ ਕਰੇ। ਮੈਂ ਤਾਂ ਇਹੀ ਅਰਦਾਸ ਕਰਦੀ ਹਾਂ, ਸਾਰੇ ਮੇਰੇ ਦੇਸ਼ ਵਾਸੀ ਤੰਦਰੁਸਤ ਰਹਿਣ ਤੇ ਦਵਾਈਆਂ ਤੋਂ ਖਹਿੜਾ ਛੁੱਟੇ। ਇਹ ਆਪਣੀਆਂ ਸੁਆਹ ਦੀਆਂ ਚੁੰਡੀਆਂ ਵਰਗਾ ਮਹਾਂਪੁਰਸ਼ਾਂ ਨੇ ਦੱਸੇ ਹੋਏ ਨੁਕਤੇ ਨੇ, ਤੇ ਮੈਂ ਤਾਂ ਉਹਨਾਂ ਤੋਂ ਸੁਣ ਸੁਣਾ ਕੇ ਇੱਧਰੋਂ ਉੱਧਰੋਂ ਸਾਰਾ ਤੁਹਾਡੇ ਕੋਲੇ ਪਹੁੰਚਾਉਂਦੀ ਰਹਿੰਦੀ ਹਾਂ। ਕਰਨਾ ਤੁਸੀਂ ਆ, ਹੋਕਾ ਦੇਣਾ ਮੈਂ ਆ। ਹੋਕਾ ਮੈਂ ਦਿੰਦੀ ਰਹੂੰਗੀ ਤੇ ਤੁਸੀਂ ਇਹਨਾਂ ਨੂੰ ਵਰਤਦੇ ਰਹੋ। ਪਰਮਾਤਮਾ ਕਰੇ ਰੋਗ ਤੁਹਾਡੇ ਲਵੇ ਨਾ ਆਉਣ, ਤੁਹਾਡੇ ਕੋਲੇ ਖੜ੍ਹੇ ਨਾ ਕੋਈ ਰੋਗ। ਮੈਂ ਬਿਲਕੁਲ ਤੰਦਰੁਸਤ ਹਾਂ, ਮੈਂ ਇਹੋ ਜਿਹਾ ਕੁਛ ਹੀ ਕਰਦੀ ਹਾਂ, ਮੈਂ ਡਾਕਟਰੀ ਇਲਾਜ ਨਹੀਂ ਕਰਦੀ। ਪਰਮਾਤਮਾ ਨਾ ਮੈਨੂੰ ਉਹ, ਇਸੇ ਕਰਕੇ ਮੈਂ ਕਹਿੰਦੀ ਵੀ ਲੋਕ ਇਹੀ ਵਰਤਣ, ਹੈ ਨਾ।